ਸਿਮਰਨਜੀਤ ਕੌਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਹਨ ਹਾਂਜੀ ਸਰ ਨਸ਼ਿਆਂ ਕਰਕੇ ਬਹੁਤ ਮੋਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂ ਵੱਡੇ ਹੋ ਕੇ ਕੀ ਕਰਨਾ ਜੋ ਵੇਖਣਗੇ ਉਹੀ ਉਹ ਕਰਨਗੇ ਹੈਨਾ ਤੇ ਅ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮਟੀਰਨਾ ਭਰੀਆਂ ਹੁੰਦੀਆਂ ਹਨ ਜਨਾਨੀਆਂ ਦਾ ਨਿਕਲਣਾ ਔਖਾ ਹੈ ਬੱਚਿਆਂ ਦਾ ਔਖਾ ਨਿਕਲਣਾ ਤੇ ਜਿਹੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉਦਾਂ ਨਹੀਂ ਬਾਹਰ ਆ ਸਕਦੀਆਂ ਹਾਂਜੀ ਅੱਜ ਐਸਐਸਪੀ ਸਾਥੇ ਮੈਮ ਨੇ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਆ ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ ਤਾਂ ਅਸੀਂ ਤੁਹਾਡੇ ਨਾਲ ਆ ਅਸੀਂ ਨਸ਼ਿਆਂ ਦੇ ਵਿਰੋਧ ਆਏ ਆ ਕਿਉਂਕਿ ਸਾਡੀ ਉੱਚ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣਦੀ ਹਾਂਜੀ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰਿਆਂ ਮੋਹ ਰਿਹਾ ਵਾ ਅਹੀਂ ਦੋ ਚਾਰ ਫੜਕੇ ਆਦਮੀ ਜਿਹੜੇ ਪੁਲਿਸ ਨੂੰ ਫੜਾਏ ਆ ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫ਼ਤੀਸ਼ ਨਹੀਂ ਕੀਤੀ ਗਈ ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ ਸਮਾਨ ਸਮੇਤ ਅਹੀਂ ਫੜਾਏ ਆ ਸਾਡੇ ਪਿੰਡ 'ਚ ਨਸ਼ਾ ਵੇਚ ਰਿਆ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਆ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਆ ਹਾਂਜੀ ਅਸੀਂ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਤੁਸੀਂ ਸ਼ਿਕਾਇਤ 'ਚ ਕੀ ਲਿਖਿਆ ਹੋਇਆ ਹੈ ਅਸੀਂ ਸ਼ਿਕਾਇਤ ਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜਿਆ ਪੁਲਿਸ ਦੇ ਮਤਲਬ ਕਿ ਰਿਕਾਰਡ ਚ ਕਿੰਨੇ ਤੋਂ ਕੰਮ ਕਰਦੇ ਪਏ ਕਿੰਨੇ ਲੋਕ ਦਾ ਮਤਲਬ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ ਹਾਂਜੀ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਲੜ ਕਿੰਨੀਆਂ ਤਮੋਚਾ ਉਹ 5 3 4 ਹੋ ਗਏ 3 4 ਹੋ ਚੁੱਕੀਆਂ ਨੇ ਹਾਂਜੀ ਜੀ ਅੱਛਾ ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾ ਨੇ ਇਹ ਮੋਰਚਾ ਸੰਭਾਲ ਲਿਆ ਹਾਂਜੀ ਹਾਂਜੀ ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ ਸਰ ਸਾਡੇ ਬੱਚੇ ਨੇ ਠੀਕ ਹੈ ਸਾਡੀਆਂ ਧੀਆਂ ਵੀ ਸਾਡਾ ਗਲੀਆਂ ਵਿੱਚ ਨਿਕਲਣਾ ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ ਅਸੀਂ ਇਹ ਚਾਹੁੰਦੇ ਹਾਂ ਕਿ ਗਾਂ ਸਾਡੇ ਜਿਹੜੇ ਬੱਚੇ ਨੇ ਨਾ ਉਹਨਾਂ ਵਾਸਤੇ ਜਿਹੜਾ ਸਮਾਉ ਠੀਕ ਹੋਵੇ ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ ਹਾਂਜੀ ਅੱਛਾ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਆਉਂਦੀਆਂ ਜਾਂ ਦੀਆਂ ਕੋਬਰਤੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਨਹੀਂ ਨਹੀਂ ਸਰ ਜਦੋਂ ਪੁਲਿਸ ਆਂਦੀ ਹੈ ਨਾ ਉਹ ਟਿਰ ਮਾਰਦੀ ਹੈ 도ੜ ਜਾਂਦੇ ਨੇ ਹਾਂਜੀ ਉਹ 도ੜ ਜਾਂਦੇ ਨੇ ਕਿਉਂ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ ਹਾਂਜੀ ਹੂਟਰ ਇਸ਼ਾਰਾ ਹੁੰਦਾ ਹਾਂਜੀ ਅੱਛਾ ਹਾਂਜੀ ਦੀ ਇਹਨਾਂ ਜੇ ਜਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ ਹੁਣ ਤੁਹਾਡੀ ਗੱਲਬਾਤ ਹੋਈ ਹੈ ਹਾਂਜੀ ਤੇ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹਾਂਜੀ ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕਾਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ ਕਾਲ ਇਹ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ ਜਦਾਂ ਧਮਕੀਆਂ ਦੇ ਰਹੇ ਨੇ ਸਾਨੂੰ ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ ਤੇ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਲੈ ਘਰੋਂ ਸਮਾਨ ਮਿਲ ਚੁੱਕਾ ਆ ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕੀ ਹੋਣੀ ਦੇਖੋ ਜੀ ਜਿਹੜੀ ਵੀ ਕੋਈ ਸਾਨੂੰ ਇਨਫਾਰਮੇਸ਼ਨ ਮਿਲਦੀ ਆ ਕਿ ਨਸ਼ਾ ਜਿਹੜੇ ਵੀ ਪਿੰਡ 'ਚ ਵੇਚ ਰਿਹਾ ਆ ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਇਹੀ ਪੱcza ਵੀ ਦੇ ਦਿੱਤਾ ਉਹਨਾਂ ਦਾ ਉਹ ਜੇਲ੍ਹ ਵਿੱਚ ਆ ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫਾਰਮੇਸ਼ਨ ਪਹੁੰਚੇਗੀ ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ ਇਹੋ ਜੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰੀ